ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚ ਮੰਨ ਕੇ ਚੱਲੋ ਇਹ ਮੱਝ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਅੰਮ੍ਰਿਤਪਾਲ ਸ਼ਰਮਾ ਬਾਈ, ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲਾ ਜੀ।
ਹੂੰ ਜ਼ਿਲ੍ਹਾ, ਤਹਿਸੀਲ ਫੂਲ ਆ ਜੀ, ਹਨਾ?
ਹਾਂਜੀ।
ਹੋਰ ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ ਜੀ?
ਫੂਲੇ ਵਾਲਾ ਤੇ ਭਾਈ ਰੂਪਾ।
ਠੀਕ ਆ, ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਅੱਠ ਤੇਤੀ ਸਤਾਈ ਹਜ਼ਾਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਮੱਝ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਚੌਥਾ ਸੂਆ ਸੂਣਾ ਵੀਰੇ ਨੇ।
ਚੌਥਾ ਸੂਆ ਸੂਣਾ। ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਹਾਂਜੀ, ਸੋਲਾਂ ਲੀਟਰ ਦੁੱਧ ਆ ਬਈ, ਸੋਲਾਂ ਪਲੱਸ ਹੀ ਆ, ਘੱਟ ਨਹੀਂ।
ਤੇ ਐਤਕੀ ਤੁਹਾਨੂੰ ਫਿਰ ਕਿੰਨੀ ਕੁ ਉਮੀਦ ਹੈ ਤੋਂ?
ਦੇਖੋ ਜਿਹੜੇ ਹਿਸਾਬ ਨਾਲ ਸਮਾਈ ਆ, ਵਧਣ ਦੀ ਉਮੀਦ ਆ, ਸਤਾਰਾਂ ਅਠਾਰਾਂ ਵੀ ਜਾ ਸਕਦੀ ਆ।
ਠੀਕ ਆ। ਤੇ ਚਵਾਈ ਚਬੂਈ ਕਿਵੇਂ ਲੱਗੀ ਸੀ?
ਇੱਕ ਨੰਬਰ ਚਵਾਈ ਆ ਵੀਰੇ, ਕੋਈ ਵੀ ਇੱਕ ਵੀ ਤਥਾ ਨਹੀਂ ਪਸ਼ੂ ਦੇ ਵਿੱਚ ਕੋਈ ਵੀ।
ਠੀਕ ਆ, ਮਤਲਬ ਕਿ ਜੇ ਆਪਾਂ ਗੱਲਾਂ,
ਹਾਂ, ਐਂਡ ਤੱਕ ਵੀ ਧਾਰ ਧਾਰ ਵੀ ਚਵਾ ਕੇ ਆਪਦੀ ਮਰਜ਼ੀ ਨਾਲ ਛੱਡ ਦਿਓ ਤੇ ਨਹੀਂ ਲੱਤ ਨਹੀਂ ਚੱਕਦੀ ਬਸ।
ਠੀਕ ਆ, ਵੀ ਗਾਵਾਂ ਮੰਨ ਕੇ ਚੱਲੀਏ।
ਗਾਈ ਗਾਈਆਂ ਵਾਲਾ ਕੰਮ ਹੀ। ਹਾਂ
ਠੀਕ ਆ, ਗਾਂ ਵਾਲਾ ਕੰਮ ਹੀ ਆ ਬਾਈ ਕਹਿੰਦਾ। ਤੇ ਬਾਈ ਸਿੰਗਾਂ ਦੀ ਕੁਆਲਿਟੀ ਆਪਾਂ ਚੈੱਕ ਕਰਵਾਇਆ ਨਾ, ਸਿੰਗਾਂ ਦੀ ਕੁਆਲਿਟੀ ਬੜੀ ਚੰਗੀ ਆ, ਨਾਲੋਂ ਹੀ ਕਰਮ ਵਾਲੀ ਦੇ ਸਿੰਗ ਮੋੜੇ ਮੋੜੇ ਪਏ ਹੈਗੇ।
ਹਾਂ,
ਬਾਕੀ ਪਲੀ ਪੁਲੀ ਵੀ ਫੁੱਲ, ਵੱਡੀ ਫੁੱਲ ਆ, ਢਾਂਚਾ ਚੰਗਾ ਗਾ। ਤੇ ਗਾੜੀ ਗੂੜੀ ਦੀ ਗੱਲ ਕਰੀਏ ਫੁੱਲ ਚੰਗੀ ਆ ਬਾਈ। ਥਣ ਚੈੱਕ ਕਰਵਾ ਨਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ। ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ, ਪੂਰੇ ਗੈਪ ਤੇ ਥਣ ਲੱਗੇ ਵੇ, ਇੱਕੋ ਜਿਹਾ ਥਣ। ਮਾੜਾ ਜਿਹਾ ਬਾਈ ਕਰਿਓ ਇਧਰ ਨੂੰ ਖੋਲ ਕੇ ਤੋਰ ਦੋ ਮਾੜੀ ਜਿਹੀ, ਆਪਾਂ ਲੇਵਾ ਦਿਖਾਉਂਦੇ ਆ ਥੋੜਾ ਜਿਹਾ। ਬਾਈ ਕਰਮਾਂ ਡਰਦੀ ਜ਼ਰੂਰ ਆ। ਜੇ ਕੱਦ ਦੀ ਗੱਲ ਕਰੀਏ ਬਾਈ, ਕੱਦ ਫੁੱਲ ਹੈਗਾ।
ਆ ਜਾ
ਚੜਾਈ ਚੜੂਈ ਆਪਾਂ ਪਿੱਛੇ ਤੋਂ ਚੈੱਕ ਕਰਾਣਾ। ਚੌੜੀ ਚੂੜੀ ਜੇ ਗੱਲ ਕਰੀਏ ਨਾ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਸਕਦੇ ਹੋ, ਫੁੱਲ ਆ। ਲੰਮੀ ਲੰਮੀ ਵੀ ਫੁੱਲ ਆ। ਥੋੜਾ ਜਿਹਾ ਮੇਰੇ ਕੈਮਰੇ ਜਾਕ ਜੱਕਦੀ ਜ਼ਰੂਰ। ਮੋੜ ਲਿਆਓ ਬਾਈ, ਕੋਈ ਗੱਲ।
ਆ ਜਾ ਮੁੜਿਆ।
ਤੇ ਬਾਈ ਸੀਮਨ ਦਾ ਤਾਂ ਨਹੀਂ ਪਤਾ ਜਿਹੜਾ ਇਹਦੇ ਲੱਗਾ ਵਾ?
ਇਹਦੇ ਵੀਰੇ ਉਹ ਸੁਲਤਾਨ ਦਾ ਲੱਗਿਆ।
ਠੀਕ ਆ ਬਾਈ, ਸੁਲਤਾਨ ਤੋਂ ਬਾਈ ਕਹਿੰਦਾ ਪ੍ਰੈਗਨੈਂਟ ਆ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆਗਾ। ਐਤਕੀ ਬਾਈ ਕਹਿੰਦਾ ਚੰਗਾ ਮੰਨ ਕੇ ਚੱਲੋ ਵੀ ਦੁੱਧ ਦੇਣ ਦੀ ਉਮੀਦ ਆ। ਤੇ ਥਣ ਝੋਲੀ ਆਪਾਂ ਨੇੜੇ ਤੋਂ ਚੈੱਕ ਕਰਵਾ ਲੈ। ਝੋਲੀ ਚੈੱਕ ਕਰੋ ਬਾਈ, ਇੱਕ ਨੰਬਰ ਆ, ਬਹੁਤ ਸੋਹਣਾ ਲੇਵਾ ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਦੀ ਹੁੰਦੀ ਆ। ਪੰਡ ਵਾਲਾ ਹਵਾਨਾ ਤਿਆਰ ਕਰਕੇ ਕਰਮ ਵਾਲੀ ਤਿਆਰੀ ਕਰੂਗੀ। ਤੇ ਥਣ ਆਪਾਂ ਇਧਰੋਂ ਬਾਈ ਚੈੱਕ ਕਰਵਾਉਣ ਵਾਲਾ, ਚੈੱਕ ਕਰੋ, ਬਹੁਤ ਚੰਗਾ ਥਣ ਲੱਗਿਆ ਪੂਰੇ, ਜਿਹਨੂੰ ਆਪਾਂ ਕਹਿ ਦਈਏ ਗੈਪ ਤੇ ਥਣ ਲੱਗਿਆ ਵਾ। ਤੇ ਮੁੱਲ ਬਾਈ ਫਿਰ ਕੀ ਰਹੂ ਇਹਦਾ?
ਮੁੱਲ ਦੋ ਲੱਖ ਪੰਜ ਹਜ਼ਾਰ ਕਰ ਦਿਓ ਵੀਰੇ,
ਦੋ ਲੱਖ ਪੰਜ ਹਜ਼ਾਰ ਰੁਪਿਆ ਬਾਈ ਕਹਿੰਦੇ ਮੁੱਲ ਆ। ਬਾਕੀ ਹੋ ਜੂ ਥੋੜਾ ਘਣਾ ਮਾਨਤਾਨ ਹੈਗਾ ਇਹਦੇ।
ਥੋੜਾ ਕੁ ਮਾਨਤਾਨ ਜਾਇਜ਼ ਜਿਹਾ ਮਾਨਤਾਨ, ਬਾਹਲਾ ਨਹੀਂ ਹੋਣਾ।
ਠੀਕ ਆ, ਜਾਇਜ਼ ਜੇ ਬਾਈ ਕਹਿੰਦੇ ਮਾਨਤਾਨ ਹੋਊਗਾ। ਤੇ ਥਣ ਆਪਾਂ ਬਈ ਇਧਰੋਂ ਇੱਕ ਵਾਰੀ ਫੇਰ ਤੋਂ ਚੈੱਕ ਕਰਵਾਣੇ। ਹਜੇ ਕਿੰਨੇ ਦਿਨ ਮੰਨ ਕੇ ਚੱਲੋ ਜੀ ਹਜੇ ਲੈ ਜੂਗਾ ਐਸਟੀਮੇਟ ਜੇ?
ਹਫ਼ਤਾ ਕੁ ਮੰਨ ਕੇ ਚੱਲੋ, ਹਫ਼ਤਾ ਘੱਟ ਅੱਠ ਤਿਆਰ ਵੇਲੇ ਤੇ ਤਾਂ ਤੁਰੇ ਨਹੀਂ ਜਾਣਾ।
ਠੀਕ ਆ, ਤੇ ਤਿਆਰ ਸੋਹਣੀ ਹੁੰਦੀ ਆ ਉਦੋਂ? ਠੀਕ ਹੈ ਜੀ, ਤਿਆਰ।
ਹਾਂ, ਇਹ ਦਿਨਾਂ ਜਿਹਾ ਤੇ ਲਾਉਂਦੀ ਆ, ਮੰਨ ਲਓ ਐ ਟਾਈਮ ਜੇ ਤੇ ਉਹ ਦੇ ਹਾਂ ਹਾਂ ਵੇਲਾ ਉਦੋਂ ਜਮਾ ਤਿਆਰ ਹੋ ਜਾਣਾ ਨੇ।
ਠੀਕ ਆ, ਮੰਨ ਕੇ ਚੱਲੋ ਜਦੋਂ ਸੂਣ ਦਾ ਵੇਲਾ ਆ ਜਾਂਦਾ ਉਦੋਂ ਹੀ ਲਾਉਂਦੀ। ਠੀਕ ਹੈ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।